ਅੱਜ ਇੱਥੋਂ ਹੀ ਸ਼ੁਰੂ ਕੀਤਾ ਸੀ, ਉਸ ਵਣਜਾਰੇ ਤੋਂ ਹੀ, ਉਸ ਵਣਜਾਰੇ ਤੇ ਮੁਕਾ ਕੇ ਚੱਲੇ ਆ ਬਾਬੇ। ਰੱਬ ਉਹਨੂੰ ਆਪਣੇ ਚਰਨਾਂ ਨਾਲ ਲਾਵੇ। ਜਿੰਨਾ ਕੁ ਮੈਂ ਉਹਨੂੰ ਜਾਣਦਾ, ਉਹਨੇ ਇਸ ਜਨਮ 'ਚ ਮੈਨੂੰ ਨਹੀਂ ਲੱਗਦਾ ਕੋਈ ਐਸਾ ਗੁਨਾਹ ਕੀਤਾ ਹੋਊਗਾ ਜਿਹਦੀ ਉਹਨੂੰ ਰੱਬ ਸਜ਼ਾ ਦੇਊਗਾ। ਨੋ, ਉਹਦੀ ਕਲਾ ਸਿਰ ਚੜ੍ਹ ਕੇ ਬੋਲਦੀ ਸੀ, ਪਾਕ ਸੀ, ਪਵਿੱਤਰ ਸੀ, ਪਰਿਵਾਰਕ ਸੀ। ਉਹਦਾ ਕਿਰਦਾਰ, ਉਹ ਇਹਨਾਂ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਸਮਝਦਾ ਸੀ। ਉਹਨੇ ਗੀਤਾਂ 'ਚ ਕਦੇ ਵੀ ਕੋਈ ਗਲਤ ਕੰਟੈਂਟ ਨਾਲ ਕਿਸੇ ਨੂੰ ਪ੍ਰਭਾਵਿਤ ਨਹੀਂ ਕੀਤਾ। ਉਹਦਾ ਕੁੜਤਾ ਚਾਦਰਾ, ਕੈਂਠਾ, ਸਿਰ ਤੇ ਬੰਨੀ ਦਸਤਾਰ ਪੰਜਾਬ ਵਾਂਗੂ ਬੋਲਦੀ ਸੀ। ਹੈਂ, ਤਾਂ ਉਸੇ ਵਣਜਾਰੇ ਤੇ ਅਖੀਰ ਕਰਕੇ ਚੱਲੇ ਆ। ਨੱਚਿਓ ਨਾ, ਹੱਥ ਜੋੜ ਕੇ ਖੜ ਜਾਓ ਬਾਬਿਓ, ਤੇ ਉਹਦੇ ਲਈ, ਉਹਦੀ ਆਤਮਾ ਲਈ ਇੱਕ ਅਰਦਾਸ ਕਰ ਦਿਓ ਕਿ ਮਹਾਰਾਜ ਇਹਨੂੰ ਐਸੀ ਕੁੱਖ ਬਖਸ਼ੀ, ਐਸਾ ਦਵਾਰ ਦੇਈ ਇਹਨੂੰ ਜਿੱਥੋਂ ਪਹਿਲੇ ਸਵਾਸ ਤੋਂ ਬੰਦਗੀ ਸ਼ੁਰੂ ਹੋ ਜਾਏ ਤੇ ਆਖਰੀ ਤੱਕ ਜਾਵੇ। ਆਹ ਆਪਾਂ ਉਹਦੇ ਲਈ ਕਰ ਸਕਦੇ ਹਾਂ। ਕਰੀ ਸਾਰੇ ਹੱਥ ਜੋੜ ਲਓ ਜੇ ਤੁਸੀਂ ਰਾਜਵੀਰ ਨੂੰ ਪਿਆਰ ਕਰਦੇ ਹੋ ਬਾਬੇ। ਸਾਰੇ ਮੇਰੇ ਭੈਣ ਭਰਾ, ਮੇਰੇ ਮਾਂ-ਬਾਪ, ਬਜ਼ੁਰਗ, ਜਿੰਨੇ ਵੀ ਅਫਸਰ ਭਰਾ ਸਾਰੇ, ਇੱਕ ਵਾਰੀ ਹੱਥ ਜੋੜ ਕੇ ਬਸ ਆਹ ਮੇਰੇ ਨਾਲ ਨਾਲ ਗਾ ਦਿਓ। ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ, ਛੋੜ ਗਿਆ ਵਣਜਾਰਾ, ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ,
ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ।
ਇਸ ਹਟੜੀ ਦੇ ਨੌ ਦਰਵਾਜ਼ੇ,
ਹਟੜੀ ਦੇ ਨੌ ਦਰਵਾਜ਼ੇ,
ਇਸ ਹਟੜੀ ਦੇ ਨੌ ਦਰਵਾਜ਼ੇ,
ਇਸ ਹਟੜੀ ਦੇ ਨੌ ਦਰਵਾਜ਼ੇ।
ਦਸਵਾਂ ਠਾਕੁਰ ਦੁਆਰਾ ਹਟੜੀ ਛੋੜ ਗਿਆ, ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ, ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ, ਛੋੜ ਗਿਆ ਵਣਜਾਰਾ
ਛੋੜ ਗਿਆ, ਛੋੜ ਗਿਆ, ਹਟੜੀ ਛੋੜ ਗਿਆ,
ਛੋੜ ਗਿਆ ਵਣਜਾਰਾ
ਹਟੜੀ ਛੋੜ ਗਿਆ, ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ, ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ, ਛੋੜ ਗਿਆ ਵਣਜਾਰਾ ਹਟੜੀ ਛੋੜ ਗਿਆ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਤੇਰੇ ਭਾਣੇ ਜੀ ਨਾਨਕ ਨਾਮ ਜੀ ਤੇਰੇ ਭਾਣੇ ਜੀ ਨਾਨਕ ਨਾਮ ਜੀ ਤੇਰੇ ਭਾਣੇ
ਚੜ੍ਹਦੀ ਕਲਾ, ਸਰਬੱਤ ਦਾ ਭਲਾ। ਚੜ੍ਹਦੀ ਕਲਾ, ਸਰਬੱਤ ਦਾ ਭਲਾ। ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਮੰਦਰਾਂ ਵਾਲਿਓ, ਗੁਰੂਦੁਆਰਿਆਂ ਵਾਲਿਓ, ਮਸਜਿਦ ਵਾਲਿਓ, ਗਿਰਜਾ ਘਰਾਂ ਵਾਲਿਓ, ਜਿਉਂਦੇ ਵਸਦੇ ਰਹੋ।
ਸਰਬੱਤ ਦਾ ਭਲਾ।
ਚੰਗੇ ਕਰਮ, ਚੰਗੀ ਯਾਤਰਾ ਕਰਕੇ ਜਾਇਓ।
ਜਿੱਦਾਂ ਰਾਜਵੀਰ ਲਈ ਦੁਨੀਆ ਅਰਦਾਸਾਂ ਕਰ ਰਹੀ ਹੈ, ਜਾਣ ਤੋਂ ਬਾਅਦ ਵੀ ਉਹਦੀ ਚੰਗਿਆਈ ਨੂੰ ਬਿਆਨ ਕਰ ਰਹੀ ਹੈ, ਐਸਾ ਕਿਰਦਾਰ, ਐਸਾ ਮੁਕਾਮ ਬਣਾ ਕੇ ਜਾਇਓ ਮਿਹਨਤਾਂ ਨਾਲ ਤੇ ਸੱਚੀ ਸੁੱਚੀ ਕਿਰਤ ਨਾਲ। ਇਹ ਕੰਟਰੀ ਪ੍ਰੇਮ ਮੰਗਦੀ ਆ, ਜਾਣ ਵੇਲੇ ਫੇਰ ਬੋਲ ਕੇ ਚੱਲਿਆ, ਹਿੰਦੂ ਸਿੱਖ ਮੁਸਲਮਾਨ ਮੁੱਦਾ ਨਾ ਬਣਾਇਓ। ਦੇਖਿਓ ਕਿਤੇ ਧੌਣ 'ਚ ਡੰਡੇ ਫਸਾ ਕੇ ਬਹਿ ਜਾਓ, ਮੈਂ ਸਿੱਖ ਹਾਂ, ਮੈਂ ਫਲਾਨਾ। ਨਾ ਬਾਬਾ, ਬੰਦੇ ਆ ਉਸ ਰੱਬ ਦੇ, ਉਸ ਰੱਬ ਦੇ ਬੰਦੇ ਆ। ਤੇ ਇੱਕ ਹੋ ਕੇ, ਇੱਕ ਹੋ ਕੇ ਇਹਨਾਂ ਧੀਆਂ ਨੂੰ ਆਪਣੀਆਂ ਧੀਆਂ ਜਾਣੋ, ਇਹਨਾਂ ਭੈਣਾਂ ਨੂੰ ਆਪਣੀਆਂ ਭੈਣਾਂ ਜਾਣੋ। ਇਹਨਾਂ ਦੀਆਂ ਅੱਖਾਂ 'ਚ ਝਾਕਣ ਦੀ ਬਜਾਏ ਇਹਨਾਂ ਦੇ ਚਰਨਾਂ ਨਹੀਂ ਝਾਕੋ, ਇਹਨਾਂ ਦੇ ਚਰਨਾਂ ਨਹੀਂ ਝਾਕੋ, ਇਹਨਾਂ ਦੇ ਸਿਰਾਂ ਤੇ ਲਈਆਂ ਚੁੰਨੀਆਂ ਦਾ ਖਿਆਲ ਕਰੋ, ਉਹਨਾਂ ਦਾ ਸਤਿਕਾਰ ਕਰੋ। ਜਿਉਂਦੀਆਂ ਵਸਦੀਆਂ ਰਹੋ ਤੁਸੀਂ, ਰੱਬ ਤੁਹਾਨੂੰ ਇੱਜ਼ਤਾਂ ਮਾਣ ਸਭ ਕੁਝ ਬਖਸ਼ੇ ਮਹਾਰਾਜ।